ਹਰ ਮਹਿਫਲ ਵਿੱਚ ਹਾਸੇ ਤੇ ਖੁਸ਼ੀਆਂ ਵੰਡਣ ਵਾਲੀ ਮੈਡਮ ਪਰਵੀਨ ਸ਼ਰਮਾ। ਤੁਸੀਂ ਕਦੇ ਸੋਚ ਸਕਦੇ ਹੋ ਕਿ ਇੱਕ ਕੁੜੀ ਦੇ ਪਾਪਾ ਦੀ ਤਨਖਾਹ ਸਾਢੇ ਤਿੰਨ ਸੌ ਰੁਪਏ ਹੋਵੇ ਤੇ ਸਕੂਲ ਦੀ ਫੀਸ ਸਾਢੇ ਚਾਰ ਸੌ, ਫਿਰ ਵੀ ਉਸ ਕੁੜੀ ਨੂੰ ਸਕੂਲ ਨੇ ਦਾਖਲਾ ਦਿੱਤਾ ਹੋਵੇ, ਭਲਾ ਕਿਉਂ? ਇਹ ਕਰਿਸ਼ਮਾ ਇਸ ਲਈ ਵਾਪਰਿਆ ਕਿ ਕੁੜੀ ਕੋਲ ਪੈਸੇ ਭਾਵੇਂ ਘੱਟ ਸੀ, ਪਰ ਹੁਨਰ ਬਹੁਤ ਵੱਡਾ ਸੀ ਤੇ ਸਕੂਲ ਦੀ ਇੱਕ ਅਧਿਆਪਕਾ ਦੀ ਅੱਖ ਨੇ ਉਸ ਦਾ ਹੁਨਰ ਪਛਾਣ ਲਿਆ ਸੀ। ਉਸ ਲੱਖਾਂ ਰੁਪਏ ਫੀਸ ਲੈਣ ਵਾਲੇ ਪ੍ਰਾਈਵੇਟ ਸਕੂਲ ਵਿੱਚ ਉਹ ਕੁੜੀ ਦਸਵੀਂ ਤੱਕ ਮੁਫਤ ਪੜ੍ਹੀ ਤੇ ਉਸ ਤੋਂ ਬਾਅਦ ਉਹ ਕੁੜੀ ਆਪਣੇ ਹੁਨਰ ਅਤੇ ਲਿਆਕਤ ਦੀ ਬਦੌਲਤ ਹਰ ਸੰਸਥਾ ਵਿੱਚ ਆਪਣੀਆਂ ਸ਼ਰਤਾਂ 'ਤੇ ਗਈ। ਕਮਾਲ ਇਹ ਹੈ ਕਿ ਜਿਹੜੇ ਸਾਢੇ ਚਾਰ ਸੌ ਰੁਪਏ ਫੀਸ ਵਾਲੇ ਸਕੂਲ ਨੇ ਉਸ ਦੀ ਕਲਾ ਦੇਖ ਕੇ ਦਾਖਲਾ ਦਿੱਤਾ ਸੀ, ਉਸੇ ਨੇ ਉਸ ਨੂੰ ਪੜ੍ਹਾਈ ਮੁੱਕਣ ਸਾਰ ਸੰਗੀਤ ਅਧਿਆਪਕਾ ਦੀ ਨੌਕਰੀ ਦੇ ਦਿੱਤੀ। ਇਹ ਕਰਿਸ਼ਮਾ ਇਸ ਕਰਕੇ ਵੀ ਵਾਪਰਿਆ ਕਿ ਚਪੜਾਸੀ ਵਰਗੀ ਹੀਣ ਸਮਝੀ ਜਾਂਦੀ ਪੋਸਟ 'ਤੇ ਕੰਮ ਕਰਦਿਆਂ ਉਸ ਦੇ ਪਾਪਾ ਨੇ ਉਸ ਨੂੰ ਪੈਸੇ ਤਾਂ ਸ਼ਾਇਦ ਘੱਟ ਦਿੱਤੇ ਹੋਣ, ਪਰ ਪ੍ਰੇਰਨਾ, ਹੌਂਸਲਾ ਅਤੇ ਲਿਆਕਤ ਬਹੁਤ ਦਿੱਤੀ, ਜਿਸ ਸਦਕਾ ਇਸ ਕੁੜੀ ਨੇ ਆਪਣੇ ਸੁਪਨਿਆਂ ਦੇ ਅੰਬਰ ਤਲਾਸ਼ਣੇ ਸ਼ੁਰੂ ਕਰ ਦਿੱਤੇ। ਇਸ ਕੁੜੀ ਦਾ ਨਾਂ ਪਰਵੀਨ ਹੈ, ਪਰਵੀਨ ਸ਼ਰਮਾ। ਪਰਵੀਨ ਗੁਣਾਂ ਦੀ ਗੁਥਲੀ ਹੈ। ਉਹ ਕਿਹੜਾ ਗੁਣ ਹੈ ਜੋ ਕੁਦਰਤ ਨੇ ਉਸ ਨੂੰ ਨਹੀਂ ਦਿੱਤਾ? ਉਹ ਨੱਚ ਲੈਂਦੀ ਹੈ, ਗਾ ਲੈਂਦੀ ਹੈ, ਮੰਚ 'ਤੇ ਭਾਸ਼ਣ ਤੇ ਕਵਿਤਾ ਵੀ ਬੋਲ ਲੈਂਦੀ ਹੈ ਤੇ ਅਦਾਕਾਰੀ ਵੀ ਕਮਾਲ ਦੀ ਕਰਦੀ ਹੈ। ਸੰਗੀਤ ਉਸ ਦੀ ਰੂਹ ਵਿੱਚ ਹੈ। ਉਸ ਦੇ ਕਾਲਜ ਵਿੱਚ ਪਰਵੀਨਾਂ ਕਈ ਸਨ। ਇਸ ਪਰਵੀਨ ਦੀ ਪਛਾਣ ਬਣੀ ਆਲੂ ਪਰਵੀਨ ਦੇ ਨਾਂ 'ਤੇ, ਕਿਉਂਕਿ ਆਈਟਮ ਕੋਈ ਵੀ ਹੋਵੇ, ਪਰਵੀਨ ਤੋਂ ਬਿਨਾਂ ਟੇਸਟੀ ਨਹੀਂ ਬਣਦੀ ਸੀ। ਉਹ ਆਲੂ ਵਾਂਗ ਹਰ ਵੰਨਗੀ ਦਾ ਜ਼ਾਇਕਾ ਬਦਲ ਦਿੰਦੀ ਸੀ। ਦਸਵੀਂ 'ਚ ਪੜ੍ਹਦਿਆਂ ਉਸ ਦੀ ਪਹਿਲੀ ਰਚਨਾ ਅਖਬਾਰ ਵਿੱਚ ਛਪ ਗਈ ਸੀ ਤੇ ਉਸ ਤੋਂ ਬਾਅਦ ਪਰਵੀਨ ਹੁਣ ਤੱਕ ਨਿਰੰਤਰ ਛਪ ਰਹੀ ਹੈ। ਅਧਿਆਪਕਾਂ ਦੀ ਸਦਾ ਚਹੇਤੀ ਰਹੀ ਇਹ ਕੁੜੀ ਹੁਣ ਖੁਦ ਅਧਿਆਪਕ ਦੇ ਰੂਪ ਵਿੱਚ ਬੱਚਿਆਂ ਦੀ ਸਭ ਤੋਂ ਵੱਧ ਚਹੇਤੀ ਹੈ। ਜਿਸ ਸਕੂਲ ਵਿੱਚ ਚਲੀ ਜਾਂਦੀ ਹੈ, ਭਾਗ ਲਾ ਦਿੰਦੀ ਹੈ। ਬੱਚਿਆਂ ਵਿੱਚ ਆਪਣੇ ਵਾਲੇ ਸਾਰੇ ਹੁਨਰ ਭਰ ਦਿੰਦੀ ਹੈ। ਕਦੇ ਉਹ ਆਪਣੇ ਬੱਚਿਆਂ ਨਾਲ ਨੱਚ ਰਹੀ ਹੁੰਦੀ ਹੈ, ਕਦੇ ਗਾ ਰਹੀ ਹੁੰਦੀ ਹੈ, ਕਦੇ ਛੁੱਟੀ ਵਾਲੇ ਦਿਨ ਵੀ ਪੜ੍ਹਾ ਰਹੀ ਹੁੰਦੀ ਹੈ, ਕਦੇ ਉਹਨਾਂ ਨਾਲ ਬੈਠ ਕੇ ਟੀ ਐਲ ਐਮ ਬਣਾ ਰਹੀ ਹੁੰਦੀ ਹੈ, ਕਦੇ ਗਰਾਊਂਡ ਵਿੱਚ ਖਿਡਾ ਰਹੀ ਹੁੰਦੀ ਹੈ। ਕਰੋਨਾ ਦੌਰ ਵਿੱਚ ਉਸ ਨੇ ਸਿੱਖਿਆ ਵਿਭਾਗ ਲਈ ਸੈਂਕੜੇ ਵੀਡੀਓ ਬਣਾ ਬਣਾ ਭੇਜੀਆਂ। ਉਸ ਦਾ ਹੁਨਰ ਪੰਜਾਬ ਨੇ ਉਦੋਂ ਵੇਖਿਆ ਜਦ ਦੂਰਦਰਸ਼ਨ ਦੇ ਪ੍ਰੋਗਰਾਮ ਨੰਨੇ ਉਸਤਾਦ ਵਿੱਚ ਉਸ ਦੇ ਸਕੂਲ ਬੁਰਜ ਮਾਨਸ਼ਾਹੀਆ ਦੀ ਪ੍ਰੀ ਪ੍ਰਾਇਮਰੀ ਦੀ ਬੱਚੀ ਗੁਰਵੀਰ ਨੇ ਨੱਚ-ਨੱਚ ਐਸੀਆਂ ਧਮਾਲਾਂ ਪਾਈਆਂ ਕਿ ਸਕਰੀਨ ਅਤੇ ਘਰਾਂ ਵਿੱਚ ਬੈਠੇ ਦਰਸ਼ਕਾਂ ਦੇ ਪੱਬ ਵੀ ਨਾਲ ਉੱਠਣ ਲੱਗੇ। ਉਸਨੇ ਆਪ ਕੋਈ ਫੀਲਡ ਨਹੀਂ ਸੀ ਛੱਡਿਆ ਮੱਲਾਂ ਮਾਰਨ ਵੱਲੋਂ ਤੇ ਹੁਣ ਉਸ ਦੇ ਬੱਚੇ ਵੱਖ-ਵੱਖ ਫੀਲਡਾਂ ਵਿੱਚ ਹੁੰਝਾ ਫੇਰ ਰਹੇ ਹਨ। ਉਸ ਦੀ ਪ੍ਰਤਿਭਾ ਦੇਖਦੇ ਹੋਏ ਸਿੱਖਿਆ ਮਹਿਕਮੇ ਨੇ ਉਸ ਨੂੰ ਰਾਜ ਪੁਰਸਕਾਰ ਨਾਲ ਸਨਮਾਨਿਆ ਹੈ।
ਅਤੇ ਨਵੋਦਿਆ ਕ੍ਰਾਂਤੀ ਨਾਂ ਦੀ ਸੰਸਥਾ ਵੱਲੋਂ ਵਿਸ਼ੇਸ਼ ਪੁਰਸਕਾਰ ਮਿਲਿਆ ਹੈ। ਕਦੇ ਸਕੂਲ ਨੇ ਉਸ ਦੀ ਸਾਢੇ ਚਾਰ ਸੌ ਰੁਪਏ ਫੀਸ ਮੁਆਫ ਕਰਕੇ ਉਸ ਨੂੰ ਰੀਝਾਂ ਦਾ ਅੰਬਰ ਦਿੱਤਾ ਸੀ ਤੇ ਹੁਣ ਪਰਵੀਨ ਕਿੰਨੇ ਹੀ ਵਿਦਿਆਰਥੀਆਂ ਦੀ ਵਿੱਤੀ ਮਦਦ ਕਰਕੇ ਉਹਨਾਂ ਨੂੰ ਸੁਪਨਿਆਂ ਦਾ ਅਸਮਾਨ ਦੇ ਰਹੀ ਹੈ। ਉਹ ਖੂਬਸੂਰਤ ਇਨਸਾਨ ਹੈ, ਸਫਲ ਅਧਿਆਪਕ ਹੈ, ਕਮਾਲ ਦੀ ਮੰਚ ਸੰਚਾਲਕਾ ਹੈ ਅਤੇ ਹਰ ਮਹਿਫਲ ਦੀ ਰੌਣਕ ਹੈ। ਉਸ ਦੇ ਚਿਹਰੇ 'ਤੇ ਤੁਸੀਂ ਕਦੇ ਸ਼ਿਕਨ ਨਹੀਂ ਦੇਖੋਗੇ। ਹਰ ਮਹਿਫਿਲ ਵਿੱਚ ਹਾਸੇ ਵੰਡਦੀ ਅਤੇ ਆਪਣੇ ਪਰਿਵਾਰ ਨੂੰ ਅਦਬ ਅਤੇ ਸਲੀਕੇ ਨਾਲ ਤੋਰਦੀ ਪਰਵੀਨ ਸਾਡੇ ਸਮਿਆਂ ਦਾ ਹਾਸਲ ਹੈ। ਅਦਾਰਾ ਸ਼ਹੀਦ ਭਗਤ ਸਿੰਘ ਕਲਾ ਮੰਚ ਪੰਜਾਬ ਮਾਲਵੇ ਦੀ ਇਸ ਧੀ ਦਾ ਸਨਮਾਨ ਉਸ ਭਾਵਨਾ ਨਾਲ ਕਰ ਰਿਹਾ ਹੈ ਜਿਵੇਂ ਪੇਕੇ ਆਈ ਧੀ ਦਾ ਸਿਰ ਪਲੋਸੀ ਦਾ ਹੁੰਦਾ ਹੈ। ਸ਼ਾਲਾ ਪਰਵੀਨ ਇਸੇ ਤਰ੍ਹਾਂ ਹਾਸੇ ਤੇ ਲਿਆਕਤਾਂ ਵੰਡਦੀ ਰਹੇ।